ਆਹ ਵੇਖ ਲਓ ਜੀ, ਕਰ ਦਈਏ ਤੁੜਾਈ ਹੁਣ? ਅੱਛਾ, ਅੱਛਾ। 80% ਮੇਰੇ ਹਿਸਾਬ ਨਾਲ ਤੇ ਹੋ ਈ ਗਏ ਆ। ਆਹ ਵੇਖੋ ਹਾਂ ਤੁਸੀਂ। ਚਲੋ ਠੀਕ ਆ ਜੀ, ਫਿਰ ਕੋਈ ਨਹੀਂ, ਰੁਕ ਜਾਂਦੇ 5-7 ਦਿਨ। ਠੀਕ, ਠੀਕ ਆ ਜੀ, ਚੰਗਾ ਜੀ, ਓਕੇ। ਇਹਨਾਂ ਦਾ ਵੀ ਸਰਿਆ ਈ ਪਿਆ ਕਿ ਤੋੜ ਕੇ ਲੈ ਜਾਓ ਹੁਣ, ਹੁਣ ਡਏ ਪਖੰਡ ਕਰਨ, 80% ਹੋ ਲੈਣ ਦੋ। ਕਿ ਹੋ ਤੇ ਗਏ, ਮੁੜ ਕੇ ਕਿਰ ਕੇ ਫੇਰ ਲਿਆਉਣੇ ਆ। ਉਹਨਾਂ ਕਰਦਾ ਰੋਟਾਵੇਟਰ ਵਾਲੇ ਨੂੰ ਵੀ ਫੋਨ ਹੁਣ। ਮੈਂ ਵੀ ਮੂੰਹ ਚੁੱਕ ਕੇ ਇੱਧਰ ਨੂੰ ਆ ਜਾਣਾ, ਕੋਈ ਜੁੱਤੀ ਵੀ ਨਹੀਂ ਪਾਈ ਚੱਜ ਦੀ। ਅੱਗੇ ਮੰਨੇ ਨੂੰ ਸੱਪ ਲੜ ਗਿਆ ਵਾ, ਹੋਰ ਨਾ ਸਿਆਪਾ ਪੈ ਜੇ। ਗਾਂਹ ਨੂੰ ਡੰਡਾ ਵੀ ਲੈ ਕੇ ਈ ਆਉਣਾ ਹੁਣ।
ਮੈਂ ਤੇ ਸੋਚਿਆ ਈ ਨਹੀਂ ਸੀਗਾ ਵੀ ਕਦੀ ਇਸ ਤਰ੍ਹਾਂ ਵੀ ਮੈਂ ਇਹਦੇ ਘਰ ਜਾਵਾਂਗੀ। ਕੀ ਕਿਸਮਤ ਨੇ ਲਿਖਿਆ ਹੈ। ਚਲੋ, ਹੁਣ ਘਰ ਹੋਏ ਤਾਂ ਵੀ ਆ, ਟੱਕਰ ਪਏ ਮੈਨੂੰ ਸਹੀ, ਵਸਾਵਾਂਗੀ ਤੇ ਇੱਥੇ ਈ ਵਸਾਵਾਂਗੀ ਮੈਂ। ਇਹ ਤੇ ਨਹੀਂ ਗੱਲ ਹੋਣ ਲੱਗੀ ਵੀ ਇੱਥੇ ਨਾ ਵਸਾਉਂਗੀ। ਚਲੋ, ਵੇਖਦੀ ਆਂ ਜਾ ਕੇ ਕੀ ਬਣਦਾ। ਵਸਾਉਣੀ ਤੇ ਇੱਥੇ ਈ ਆ, ਆ ਗਈ ਆਂ ਮੈਂ।
ਲੱਗਦਾ ਮਾਸੀ ਆ, ਲੱਗਾ ਹੋਣਾ ਪਤਾ ਇਹਨਾਂ ਨੂੰ, ਆਉਣਾ ਸੀ ਫਿਰ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ, ਠੀਕ
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸੁਣਾ ਪੁੱਤ ਕੀ ਆ, ਜੋ ਹੋਇਆ ਚੰਗਾ ਨਹੀਂ ਹੋਇਆ।
ਇਹ ਤੇ ਮਾਸੀ ਜੀ ਮਾਲਕ ਦੇ ਹੱਥ ਵੱਸ ਈ ਆ।
ਪਰ ਚਲੋ, ਜੇ ਤੂੰ ਦੱਸ ਵੀ ਕਸੂਰ ਕਿਹਦਾ ਹੋਏਗਾ?
ਕਸੂਰ ਤੇ ਮਾਸੀ ਜੀ ਕਿਸੇ ਦਾ ਵੀ ਨਹੀਂਗਾ।
ਹਾਂ।
ਆਂਹਦਾ ਮੈਂ ਬੈਠਾ ਸੀ ਤੇ ਲੜ ਪਿਆ।
ਕੀ ਲੜ ਪਿਆ?
ਤੁਸੀਂ ਪੁੱਛਣ ਕੀ ਡਏ ਜੇ?
ਤੂੰ ਕੀ ਦੱਸਣ ਡਿਆ ਮੈਨੂੰ?
ਚਲੋ ਤੁਸੀਂ ਘਰ, ਘਰ ਬਹਿ ਕੇ ਗੱਲ ਦੱਸਦਾ ਜਿਹੜੀ ਵੀ ਹੈਗੀ ਹੈ ਫਿਰ।
ਹਾਏ, ਤੂੰ ਮੈਨੂੰ ਕੀ ਦੱਸਿਆ ਵਾ ਭਲਾ?
ਆ ਜਾਓ ਘਰ ਚੱਲਦੇ ਆਂ, ਫਿਰ ਬਹਿ ਕੇ ਗੱਲ ਕਰਦੇ ਆਂ, ਆ ਜਾਓ।
ਚੱਲ।
ਚਲੋ ਤੁਸੀਂ। ਲੈ, ਮੇਰਾ ਵੀ ਮੈਂ ਹਿਸਾਬ ਲਾਇਆ ਸਰਿਆ ਈ ਆ। ਮਾਸੀ ਪਤਾ ਨਹੀਂ ਕੀ ਪੁੱਛੀ ਜਾਂਦੀ ਆ ਤੇ ਮੈਂ ਕੀ ਦੱਸੀ ਜਾਂਦਾ ਵਾਂ। ਜਾਪਦਾ ਇਹਨਾਂ ਨੂੰ ਪਤਾ ਈ ਨਹੀਂਗਾ ਕਿਸੇ ਗੱਲ ਦਾ। ਚੱਲ ਘਰ ਜਾ ਕੇ ਦੱਸਦਾ ਵਾਂ। ਜੇ ਦੱਸਿਆ ਈ ਨਹੀਂ ਅਸੀਂ ਵੀ ਇਹਨਾਂ ਨੂੰ ਤੇ ਪਤਾ ਕਿੱਥੋਂ ਲੱਗਣਾ ਵਾ।
ਹਾਂ, ਇੱਥੇ ਮੇਰਾ ਜਾਣ ਨੂੰ ਗਾਂਹ ਜੀ ਨਹੀਂ ਕਰਨ ਡਿਆ। ਹਾਂ, ਕਿ ਜਾਂ ਸੁੱਖ ਸੁੱਖਾਂ ਜਾਣਾ ਤੇ ਕਿ ਜਾਂ ਏਦਾਂ ਪੰਗੇ ਪਏ ਤੇ ਮੈਂ ਵੀ ਕੀ ਕਰਾਂ, ਹੁਣ ਜਾਣਾ ਤੇ ਪੈਣਾ ਈ ਆ। ਚੱਲ ਵੇਖਦੀ ਆਂ ਜਾ ਕੇ।
ਮਨਜੋਤ ਇੱਥੇ ਪਿਆ ਲੰਮਾ। ਮਨਜੋਤ ਸਿਆਂ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂ, ਠੀਕ ਠਾਕ ਜੀ।
ਚੰਗੇ ਪੰਗੇ ਪਾਏ ਆ ਤੂੰ, ਹੈਂ?
ਮੰਮੀ, ਕੀ ਗੱਲ ਹੋ ਗਈ ਹੈ?
ਜੇ ਏਦਾਂ ਹੀ ਗੱਲਾਂ ਬਾਤਾਂ ਹੋਰ ਕਿਸੇ ਨਾਲ ਰੱਖਣੀਆਂ ਤੇ ਬਾਊ ਫਿਰ ਇਹਦੀ ਜ਼ਿੰਦਗੀ ਕਿਉਂ ਖਰਾਬ ਕਰਨੀ ਹੈ ਅਮਨ ਦੀ?
ਮੰਮੀ, ਤੁਸੀਂ ਮੇਰੇ ਮਾਂ ਵਰਗੇ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰਨਾ ਚਾਹੁੰਦਾ। ਮੰਮੀ ਅੰਦਰ ਵਾ, ਉਹਨਾਂ ਨਾਲ ਕਰ ਲਓ ਜੇ ਗੱਲ।
ਉਹ ਤਾਂ ਬਹਿਸ ਕਰਨ ਤੇ ਮੈਂ ਵੀ ਨਹੀਂ ਆਈ।
ਆਹੋ, ਮੰਮੀ ਵੀ ਅੰਦਰ ਵਾ।
ਮਨਪ੍ਰੀਤ ਬਚ ਗਈ ਹੋਊਗੀ?
ਹੁਣ ਤੈਨੂੰ ਧੀਏ ਬੜਾ ਮਨਪ੍ਰੀਤ ਦਾ ਦਰੇਗ ਆਉਂਦਾ ਹੈ।
ਮੰਮੀ, ਓਨੀ ਆ, ਓਨੀ ਦਰਦ ਉਹਨੂੰ ਮੰਨੇ ਨੂੰ ਹੋਈ ਆ, ਓਨੀ ਉਹਨੂੰ ਹੋਈ ਆ। ਪਤਾ ਗੱਲ ਕੀ ਆ, ਜਿਹੜਾ ਜ਼ਹਿਰ ਚੂਸ ਲੈਂਦਾ ਨਾ ਮੂੰਹ ਦੇ ਨਾਲ, ਉਹਦੇ ਅੰਦਰ ਜ਼ਿਆਦਾ ਚਲ ਜਾਂਦਾ ਵਾ।
ਹਾਂ, ਤੇ ਇਹਨੇ ਮਨਪ੍ਰੀਤ ਨੇ ਚੂਸੀ?
ਤੇ ਮਨਪ੍ਰੀਤ ਨੇ ਚੂਸੀ।
ਤੇ ਤੁਸੀਂ ਮੈਨੂੰ ਉਦੋਂ ਦਾ ਦੱਸਿਆ ਹੀ ਨਹੀਂ ਕੱਲ ਦਾ।
ਮੰਮੀ, ਕੀ ਦੱਸਣਾ ਆ, ਹਫੜਾ ਦਫੜੀ ਤੇ ਪਈ ਰਹੀ ਆ ਤੇ ਦੱਸਣਾ ਕੀ ਸੀ? ਤੇ ਮੈਨੂੰ ਤੇ ਹੁਣ ਬੜੀ ਟੈਨਸ਼ਨ ਪਈ ਆ।
ਉਹ ਤਾਂ ਹੁੰਦੀ ਤੇ ਜ਼ਹਿਰ ਹੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ। ਤੁਸੀਂ ਚੱਲੋ ਅੰਦਰ, ਮੰਮੀ ਨੂੰ ਲੈ ਕੇ
ਆ ਜਾਓ। ਬਹਿ ਜਾਓ। ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਭੈਣ ਜੀ।
ਤੇ ਅਮਨ ਨਹੀਂ ਆਈ?
ਅਮਨ ਨੇ ਕੀ ਆਉਣਾ ਹੈਗਾ? ਅਮਨ ਆਂਦੀ, ਮੰਮੀ ਪਹਿਲਾਂ ਤੂੰ ਜਾ ਤੇ ਫਿਰ ਮੈਂ ਬਾਅਦ ਚ ਜਾਊਂ, ਗੱਲ ਕਰ ਤੇ ਫਿਰ ਮੈਂ ਜਾਊਂਗੀ।
ਕੀ ਗੱਲ ਕਰਨੀ?
ਗੱਲ ਇਹੋ ਭੈਣ ਜੀ ਵੀ ਕਈ ਗੱਲਾਂ ਕਰਨ ਵਾਲੀਆਂ, ਹੁਣ ਤੁਹਾਨੂੰ ਮੈਂ ਕੀ ਦੱਸਾਂ।
ਨਹੀਂ, ਤਾਂ ਵੀ ਕੀ ਹੋਇਆ ਵਾ, ਮੈਨੂੰ ਪਤਾ ਲੱਗੂ ਤੇ ਫੇਰ ਹੀ ਤੈਨੂੰ ਮੈਂ ਜਵਾਬ ਦਊਂਗੀ।
ਉਹਨੇ ਕਿਤੇ ਕੀਤਾ ਸੀ ਫੋਨ, ਉਹ ਫੋਨ ਕਰਦੀ ਸੀਗੀ।
ਕੌਣ?
ਇਹ ਆਪਣੀ ਜਿਹੜੀ ਅਮਨ, ਤੇ ਉਹ ਗਾੜੀ ਚੁੱਕਿਆ ਮਨਪ੍ਰੀਤ ਨੇ, ਮੰਨੇ ਦੇ ਫੋਨ ਤੇ ਕਰਦੀ ਸੀ ਨਾ।
ਅੱਛਾ।
ਮਨਜੋਤ ਦੇ ਫੋਨ ਤੇ।
ਹਾਂ ਹਾਂ।
ਤੇ ਚੁੱਕਿਆ ਗਾੜੀ ਮਨਪ੍ਰੀਤ ਨੇ ਤੇ ਉੱਥੋਂ ਹੀ ਭੈਣਾ ਪਿਆ ਪੰਗਾ ਗਿਆ।
ਵਾਹ, ਦੱਸ, ਮੁੰਡੇ ਇੱਥੋਂ ਤੇ ਬੜੇ ਸੋਹਣੇ ਗਏ।
ਹਾਂ।
ਤੇ ਮੁੰਡੇ ਨੂੰ ਤਾਂ ਕੱਲ ਉਹ ਸੱਪ ਲੜ ਗਿਆ।
ਕਦੋਂ?
ਕੱਲ। ਮੁੰਡਾ ਤਾਂ ਮਸਾਂ ਬਚਿਆ ਵਾ।
ਕਿਹੜੇ ਵੇਲੇ ਲੜ ਗਿਆ ਸੱਪ?
ਉਹ ਪਾਰਲਰ ਦੇ ਗਈ ਤੇ ਉਹ ਕਿਤੇ ਬਾਹਰ ਖਲੋਤਾ ਸੀ ਕਿ ਪਤਾ ਨਹੀਂ, ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ, ਫੋਨ ਆਇਆ ਹੈ, ਕੋਈ ਨਿਆਣੇ ਭੱਜ ਗਏ।
ਤੇ ਭੈਣ ਜੀ, ਤੁਹਾਡਾ ਫਰਜ਼ ਨਹੀਂ ਸਾਨੂੰ ਫੋਨ ਕਰਨਾ?
ਤੇ ਹੈਂ?
ਸਾਨੂੰ ਤੁਸੀਂ ਦੱਸਿਆ? ਸਾਨੂੰ ਇੱਕ ਵਾਰ ਨਹੀਂ ਕਹਿੰਦਾ।
ਤੇ ਸਾਨੂੰ ਗੁੱਸਾ ਵੀ ਉਹ ਆਈ ਨਹੀਂ ਗੀ, ਉਹ ਕਿੱਥੇ ਚਲ ਗਈ?
ਤੇ ਸਾਨੂੰ ਸੱਪ ਦਾ ਤੇ ਪਤਾ ਹੀ ਨਹੀਂਗਾ।
ਪਰ ਮਾਸੀ ਜੀ, ਗੱਲਬਾਤ ਤੇ ਕੋਈ ਵੀ ਏਡੀ ਹੋਈ ਨਹੀਂ। ਅਮਨ ਵੀ ਉੱਥੇ ਮੂੰਹ ਚੁੱਕ ਕੇ ਬਹਿ ਗਈ, ਉਹਨੇ ਵੀ ਨਹੀਂ ਨਾ ਕੋਈ ਗੱਲ ਦੱਸੀ ਹੈਗੀ।
ਉਹਨੇ ਲਾਇਆ ਫੋਨ, ਜਦੋਂ ਉਹਨੇ ਫੋਨ ਲਾਇਆ ਤੇ ਅੱਗੋਂ ਫੋਨ ਚੁੱਕਿਆ ਮਨਪ੍ਰੀਤ ਨੇ।
ਤੇ ਮਨਪ੍ਰੀਤ ਹੋਣਾਂ ਤੇ ਬਚਾਇਆ ਉਹਨੂੰ।
ਉਹ ਕਹਿੰਦੀ ਅੱਗੋਂ ਮਨਪ੍ਰੀਤ ਨੇ ਮੰਨੇ ਦਾ ਫੋਨ ਮਨਪ੍ਰੀਤ ਦੇ ਹੱਥ 'ਚ ਕਿੱਦਾਂ ਆਇਆ? ਉਹਨੇ ਇਹ ਗੱਲ ਬਸ ਫੜ ਲਈ ਨਾ।
ਉਹ ਉੱਥੇ ਉਹਨੂੰ ਸੱਪ ਲੜ ਗਿਆ ਤੇ ਉਹ ਕਿਤੇ ਤਿੰਨੇ ਲੰਘਣ ਡਏ ਸੀਗੇ, ਉਹਦਾ ਮੰਮੀ ਡੈਡੀ ਵੀ ਨਾਲ।
ਹੁਣ ਮਾਸੀ ਜੀ, ਗੱਲ ਏਦਾਂ ਵਾ ਵੀ ਵਿਆਹੀ ਇਹ ਇਹਦੇ ਨਾਲ, ਮਨਪ੍ਰੀਤ ਸਬੱਬੀ ਆ ਗਈ ਹੋਊਗੀ ਉੱਥੇ।
ਹਾਂ। ਪਰ ਬਾਊ ਅਗਲੀ ਸ਼ੱਕ ਕਰਦੀ ਹੈ ਫਿਰ, ਜਦੋਂ ਮੈਂ ਫੋਨ ਚੁੱਕਿਆ ਤੇ ਇਹਦਾ ਫੋਨ ਇਹਦੇ ਹੱਥ 'ਚ ਕਿੱਦਾਂ ਆਇਆ?
ਤੇ ਫਿਰ ਗੱਲ ਸਾਰੀ ਇਹ ਵਾ, ਸ਼ੱਕ ਦੀਆਂ ਤੇ ਔਂਤਰੀਆਂ ਕੁੰਡੀਆਂ ਵਾ, ਨਾ ਸ਼ੱਕ ਕਰੇ ਹਾਂ। ਜਦੋਂ ਤੇਰੇ ਨਾਲ ਉਹਦਾ ਵਿਆਹ ਹੋ ਗਿਆ ਤੇ ਮਨਪ੍ਰੀਤ ਦੇ ਵਿੱਚ ਕੋਈ ਗੱਲ ਵੀ ਨਹੀਂ ਹੈਗੀ, ਮਨਪ੍ਰੀਤ ਨੇ ਸਗੋਂ ਉਹਦੀ ਜਾਨ ਬਚਾਈ ਆ।
ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂਗਾ, ਤੁਸੀਂ ਫੋਨ ਕਰਦੇ ਉਸੇ ਵੇਲੇ ਹਨਾ, ਸਾਨੂੰ ਤੇ ਪਤਾ ਹੀ ਨਹੀਂ, ਮੈਂ ਤੇ ਆਈ ਐਸ ਕਰਕੇ ਦੂਜੇ ਕੰਮ।
ਉਹ ਤੇ ਪਿਆ ਹੈਗਾ ਤੇ ਉਹ ਕਿਤੇ ਲੰਘੇ, ਤਿੰਨੇ ਜਣੇ ਲੰਘੇ ਉਹਦੀ ਮੰਮੀ ਤੇ ਡੈਡੀ ਨਾਲ, ਉਹ ਪਤਾ ਨਹੀਂ ਕਿੱਥੇ ਚੱਲੇ ਸੀਗੇ।
ਹਾਂ।
ਤੇ ਉਹਨਾਂ ਦਾ ਕਿਤੇ ਧਿਆਨ ਪੈ ਗਿਆ ਪਏ ਦਾ। ਤੇ ਮਨਪ੍ਰੀਤ ਨੇ ਤੇ ਬਚਾਇਆ, ਤੇ ਫੋਨ ਫਿਰ ਮਨਪ੍ਰੀਤ ਨੇ ਚੁੱਕਣਾ ਸੀ, ਕਿੰਨੇ ਚੁੱਕਣਾ ਸੀ?
ਆਹੋ।
ਤੇ ਇਸੇ ਗੱਲ ਦੇ ਬਸ ਪੰਗਾ ਪੈ ਗਿਆ ਹੱਥ 'ਚ ਫੋਨ ਕਿੱਦਾਂ ਆਇਆ?
ਪਰ ਮਾਸੀ ਜੀ, ਇਹ ਮਾਸੀ ਜੀ, ਫਿਰ ਆਪਣੀ ਕੁੜੀ ਨੂੰ ਪੁੱਛੋ ਜਾ ਕੇ ਕੀ ਸੂਹਾਂ ਲੈਂਦੀ ਫਿਰਦੀ ਆ। ਜਿਹੜੇ ਪਾਰਲਰ ਤੇ ਇਹ ਗਈ, ਉਸੇ ਤੇ ਫਿਰ ਉਹ ਚੱਲੀ ਹੋਊਗੀ। ਫਿਰ ਅੰਦਰਲੀਆਂ ਕੁੰਡੀਆਂ ਦਾ ਸਾਨੂੰ ਤੇ ਨਹੀਂ ਨਾ ਪਤਾ, ਤੇ ਨਾ ਸਾਨੂੰ ਘਰ ਦੱਸ ਕੇ ਗਈ। ਇੰਨਾ ਦੱਸ ਗਈ ਵੀ ਮੈਂ ਪਾਰਲਰ ਤੇ ਚੱਲੀ ਆ, ਹੋਰ ਤੇ ਨਹੀਂ ਕੱਖ ਦੱਸ ਕੇ ਗਈ ਹੈਗੀ। ਨਾਲੇ ਇਹਦਾ ਫਰਜ਼ ਬਣਦਾ ਸੀ ਮੰਨੇ ਦੀ ਜਾਨ ਬਚਾਉਣ ਦਾ, ਉਹਦੇ ਲਾਗੇ ਰਹਿੰਦੀ। ਉਹ ਆਣ ਕੇ ਉਹਦੀ ਜਾਨ ਬਚਾਉਣ ਡਈ ਆ, ਉਹਨੂੰ ਸ਼ੁਕਰੀਆ ਅਦਾ ਕਰਨ ਦੀ ਬਜਾਏ ਸ਼ੱਕ ਕਰਨ ਡਈ ਆ। ਸੱਪ ਜਿੱਥੇ ਖਲੋਤਾ ਹੋਊਗਾ ਉੱਥੇ ਲੜਿਆ, ਉੱਥੇ ਤੇ ਅੰਦਰ ਖੰਡਰ ਜਿਹਾ ਬਣਿਆ ਸੀ, ਬਾਹਰ ਕਿਤੇ ਕਿਤੇ ਕਿਹਦੇ ਨਾਲ ਗੱਲਾਂ ਬਾਤਾਂ ਕਰਦਾ।
ਇਹ ਖੰਡਰ ਕਰਨ ਕੀ, ਉੱਥੇ ਚੱਲ ਗਿਆ ਸੱਪ।
ਮੰਮੀ ਜੀ, ਇੰਨਾ ਸ਼ੱਕ? ਤੁਹਾਨੂੰ ਪੂਰਾ ਪੜ੍ਹਾ ਕੇ ਘੱਲਿਆ ਅਮਨ ਨੇ ਆਪਦਾ।
ਅਮਨ ਨੇ ਮੈਨੂੰ ਕੀ ਪੜ੍ਹਾਉਣਾ ਹੈਗਾ?
ਤੇ ਸੱਪ ਲੜਨਾ, ਪੱਧਰੇ ਲੜ ਜਾਂਦਾ, ਅੱਜ ਕੱਲ੍ਹ ਬਿਸਤਰੇ ਤੇ ਸੱਪ ਤੁਰੇ ਫਿਰਦੇ।
ਹੁਣ ਪੱਧਰਾ ਥਾਂ ਵਾ, ਕਿੱਥੋਂ ਸੱਪ ਇੱਥੋਂ ਆ ਜਾਏਗਾ?
ਤੇ ਕੋਈ ਪਤਾ ਹੁੰਦਾ ਕਿੱਥੋਂ ਆ ਜਾਣਾ ਵਾ?
ਉਹ ਬਾਰ-ਬਾਰ ਫੋਨ ਕਰਦੀ।
ਮਾਸੀ ਜੀ, ਮੇਰੀ ਗੱਲ ਸੁਣੋ। ਜਦੋਂ ਬੰਦੇ ਜਾਨ ਤੇ ਬਣੀ ਹੋਵੇ ਨਾ, ਤੇ ਲਾਗੇ ਮਨਪ੍ਰੀਤ ਖਲੋਤੀ, ਉਹਨੇ ਇਹਦਾ ਜ਼ਹਿਰ ਚੂਸ ਲਿਆ ਤੇ ਵਿਚਾਰੀ ਆਪ ਮਰਨੇ ਪਈ।
ਹਾਂਜੀ। ਹਾਏ ਹਾਏ, ਇਹ ਮਨਪ੍ਰੀਤ ਜ਼ਹਿਰ ਵੀ ਚੂਸ ਲੈਂਦੀ ਅੱਜ ਕੱਲ੍ਹ। ਜੋਗੀਆਂ ਦੇ ਘਰ ਰਹਿੰਦੀ ਰਹੀ ਆ, ਜੋਗੀਆਂ ਦੀ ਧੀ ਆ ਇਹ।
ਤੇ ਮੰਮੀ, ਜਦੋਂ ਬੰਦਾ ਮਰਨ ਡਿਆ ਹੋਏ ਤੇ ਬੰਦਾ ਬਚਾਉਂਦਾ, ਕੋਈ ਹੱਥ ਪੈਰ ਮਾਰਦਾ ਹੀ ਆ।
ਨਹੀਂ ਨਹੀਂ, ਪਰ ਉਹਨੇ ਜ਼ਹਿਰ ਤਾਂ ਨਹੀਂ ਕਦੀ ਮੈਂ ਸੁਣਿਆ ਵੀ ਕੋਈ ਜ਼ਹਿਰ ਵੀ ਮੂੰਹ ਨਾਲ ਚੂਸ ਲੈਂਦਾ ਕਿਸੇ ਦਾ।
ਤੇ ਮੰਮੀ, ਉਹ ਕੀ ਕਰਦੀ? ਲੱਤ ਵੱਢ ਦਿੰਦੀ ਮੇਰੀ ਫਿਰ ਉੱਥੇ।
ਨਾਗਣ ਮੈਂ ਵੀ ਜ਼ਹਿਰ ਚੂਸ ਲੈਂਦੀ ਫਿਰ।
ਮੰਮੀ, ਇੰਨਾ ਸ਼ੱਕ ਨਹੀਂ ਚੰਗਾ ਹੁੰਦਾ, ਨਹੀਂ ਸ਼ੱਕ ਚੰਗਾ ਹੁੰਦਾ।
ਕੰਮ ਹੀ ਸ਼ੱਕ ਵਾਲੇ ਆ, ਤੂੰ ਦੱਸ ਵੀ ਕਿਸੇ ਨੂੰ ਜ਼ਹਿਰ ਸੱਪ ਲੜੇ ਤੇ ਅਸੀਂ ਇੱਕ ਦੂਜੇ ਜ਼ਹਿਰ ਚੂਸਨੇ ਕਿ ਡਾਕਟਰ ਫੜਨੇ ਆ?
ਤੇ ਆਹੋ, ਤੇ ਉਹ ਫਿਰ ਮਰਨ ਦਿੰਦੀ ਮੈਨੂੰ ਤੇ ਤੁਹਾਡੀ ਕੁੜੀ ਰੰਡੀ ਹੋ ਜਾਂਦੀ ਹੋਰ।
ਹੋ ਜਾਂਦੀ ਤੇ ਹੋ ਜਾਂਦੀ, ਮੈਂ ਇਹ ਨਹੀਂ
ਤੇ ਹੋਰ ਮਾਰ ਦੋ ਫਿਰ।
ਪਰ ਸਿੱਧੇ ਪਾਸੇ ਤੇ ਨਹੀਂ ਤੂੰ ਹੁੰਦਾ ਹੈਨਾ। ਜੇ ਤੈਨੂੰ ਸੱਪ ਲੜੇ, ਉੱਥੇ ਮਨਪ੍ਰੀਤ ਕੀ ਕਰਨ ਡਈ? ਉੱਥੇ ਤੈਨੂੰ ਕਿੱਦਾਂ ਮਿਲ ਗਈ ਇੱਕਦਮ?
ਮੰਮੀ ਜੀ, ਪਾਠ ਸਾਰਿਆਂ ਦਾ ਹੁੰਦਾ ਵਾ। ਲੁਕਾ ਮੇਰੇ ਤੋਂ ਕੋਈ ਹੈ ਨਹੀਂ ਆ, ਸਿੱਧੀ ਗੱਲ ਵਾ।
ਨਹੀਂ, ਕਾਹਦਾ ਘੰਟੇ ਤੋਂ ਹੈਗਾ ਵਾ? ਤੂੰ ਨਹੀਂ, ਤੂੰ ਮੇਰੀ ਗੱਲ ਸੁਣ ਵੀ ਤੈਨੂੰ ਮਨਪ੍ਰੀਤ ਉੱਥੇ ਕਿੱਦਾਂ ਟੱਕਰ ਗਈ?
ਦੱਸ ਦੂੰ, ਮੌਕਾ ਤੇ ਮੈਂ ਵੀ ਦੱਸ ਦੂੰਗਾ।
ਮਾਸੀ ਜੀ,
ਜੋ ਰਾਹ ਤੇ ਮੈਂ ਡਿੱਗਾ ਪਿਆ, ਲਾਗੋਂ ਲੰਘਣ ਡਈ ਤੇ ਫੇਰ ਕੀ ਹੋ ਗਿਆ?
ਜਦੋਂ ਤੂੰ ਡਿੱਗਣਾ,
ਉਹ ਭੈਣ ਜੀ, ਤਿੰਨੇ ਜਣੇ ਲੰਘਣ ਡਏ ਸੀ, ਮਾਂ ਤੇ ਪਿਓ ਸੀ ਉਹਦਾ ਨਾਲ।
ਭੈਣ ਜੀ, ਉਦੋਂ ਹੀ ਲੰਘਣਾ ਸੀ ਜਦੋਂ ਹੀ ਡਿੱਗਣਾ।
ਅਹੇ ਵੇਖ, ਕੋਈ ਵੇਲੇ ਘੜੀ ਦਾ ਪਤਾ ਹੁੰਦਾ ਵਾ ਵੀ ਇਹ ਮੰਨਾ ਉੱਥੇ ਆ?
ਹੈ?
ਮੈਨੂੰ ਤੇ ਕੋਈ ਗੱਲ ਦੀ ਸਮਝ
ਮੰਮੀ, ਇਹਨਾਂ ਨਹੀਂ ਮਾਰੇ ਆਉਂਦੇ ਨਾ, ਉਹਨੇ ਪੂਰਾ ਪੜ੍ਹਾ ਕੇ ਘੱਲਿਆ ਵਾ ਕਿ ਏਦਾਂ ਗੱਲ ਕਰਨੀ ਆ, ਏਦਾਂ ਸ਼ੱਕ ਪਾਉਣਾ, ਅਗਰ ਉਹ ਨਾ ਮਰੇ ਜਾਂ ਮਰੇ।
ਉਹ ਤੇ ਆਪ ਰੋਈ ਜਾਂਦੀ।
ਨਹੀਂ, ਸਾਡੇ ਵਾਸਤੇ ਤਾਂ ਰੱਬ ਬਣ ਕੇ ਆਈ ਜਿਹਨੇ ਸਾਡਾ ਪੁੱਤ ਬਚਾ ਦਿੱਤਾ। ਇਹ ਪਾਰਲਰ ਤੇ ਗਈ ਹੈ ਤੇ ਇਹਦਾ ਨਹੀਂ ਫਰਜ਼ ਬਣਦਾ ਵੀ ਮੰਨਾ ਆਇਆ ਨਹੀਂ ਗਾ ਤੇ ਮੈਂ ਫੋਨ ਕਰਕੇ ਪੁੱਛਾਂ?
ਉਹ ਫੋਨ ਕਰਦੀ ਸੀ ਕਿ ਬਾਰ-ਬਾਰ, ਜਦੋਂ ਬਾਰ-ਬਾਰ ਫੋਨ ਕਰਦੀ, ਫੋਨ ਚੁੱਕਦੀ ਮਨਪ੍ਰੀਤ?
ਤੇ ਫਿਰ ਮਨਪ੍ਰੀਤ ਨੇ ਚੁੱਕਣਾ ਸੀ ਜਦੋਂ ਲਾਗੇ ਉਹ ਸੀ ਤੇ।
ਜਦੋਂ ਮਨਪ੍ਰੀਤ ਚੁੱਕਦੀ ਫੋਨ ਤੇ ਉਹਨੂੰ ਇਸੇ ਗੱਲ ਦਾ ਸ਼ੱਕ ਪੈ ਗਿਆ।
ਸ਼ੱਕ ਪੈ ਗਿਆ, ਸਾਨੂੰ ਤਾਂ ਘਰ ਪਤਾ ਹੀ ਨਹੀਂ। ਉਹਨਾਂ ਫੋਨ ਕੀਤਾ ਤੇ ਇਹ ਭੱਜ ਗਏ ਨਾ ਤੇ ਮੈਨੂੰ ਵੀ ਨਹੀਂ ਦੱਸਿਆ।
ਸਾਨੂੰ ਸੱਪ ਦਾ ਤੇ ਪਤਾ ਹੀ ਨਹੀਂਗਾ ਤੇ ਬਾਰ-ਬਾਰ ਫੋਨ ਕਰੇ ਤੇ ਫੋਨ ਚੁੱਕੇ ਮਨਪ੍ਰੀਤ।
ਮਾਸੀ ਜੀ, ਜਦੋਂ ਉਹ ਡਿੱਗਾ ਪਿਆ ਸੀ, ਬੋਲਣ ਜੋਗਾ ਉਹ ਹੈ ਨਹੀਂ, ਬੇਹੋਸ਼ ਹੋਇਆ ਸੀ ਤੇ ਉਹਨੇ ਕਿੱਥੋਂ ਚੁੱਕ ਲੈਣੇ ਫੋਨ?
ਮੈਨੂੰ ਤੇ ਭੈਣਾ ਕੋਈ ਗੱਲਾਂ ਤੁਹਾਡੀਆਂ
ਮੰਮੀ, ਜਿੱਦਣ ਦੀ ਉਹ ਵਿਆਹੀ ਆਈ ਨਾ, ਉਹਨੇ ਸਾਡੇ ਘਰ ਕਲੇਸ਼ ਪਾਇਆ ਵਾ। ਕਦੀ ਸੀਆਈਡੀ ਮੇਰੀ ਭੈਣ ਦੀ ਲੈਂਦੀ ਆ, ਕਦੀ ਕਿਸੇ ਦੀ ਸੀਆਈਡੀ ਲੈਂਦੀ ਆ। ਨਾ ਤੁਸੀਂ ਪੜ੍ਹਾਇਆ ਉਹਨੂੰ ਕਿ ਕੀ ਸਿਖਾ ਲਿਆ ਉਹਨੂੰ? ਸੀਆਈਡੀ ਨਹੀਂ, ਉਹਨੂੰ ਸੀਆਈਡੀ ਸਿਖਾ ਲਈ ਆ।
ਅਸੀਂ ਉਹਨੂੰ ਕੀ ਸਿਖਾ ਲਿਆ? ਕਾਹਦੀ ਸੀਆਈਡੀ ਲੈਂਦੀ ਆ?
ਸੌ ਲੈਂਦੀ, ਪੁੱਛੋ ਸਾਰਿਆਂ ਨੂੰ ਕੀ ਕਰਦੀ ਫਿਰਦੀ ਆ।
ਉਹ ਤਾਂ ਸਿੱਧੇ ਕੰਮ ਕਰੋ ਤੇ ਕਿਉਂ ਫਿਰ ਸੀਆਈਡੀ
ਮਾਸੀ ਜੀ, ਮੇਰੀ ਗੱਲ ਸੁਣੋ ਤੁਸੀਂ ਇੱਕ। ਜਦੋਂ ਧੀ ਪੁੱਤ ਕੁਵਾਰਾ ਹੋਵੇ ਨਾ, ਕਈਆਂ ਥਾਂ ਮੰਗਣਾ ਵੀ ਹੁੰਦਾ, ਕਈਆਂ ਥਾਂ ਛੱਡਣਾ ਵੀ ਹੁੰਦਾ ਵਾ, ਬੜਿਆਂ ਥਾਵਾਂ ਤੇ ਏਦਾਂ ਹੁੰਦਾ ਵਾ। ਤੇ ਸਾਡੇ ਮੁੰਡੇ ਨਾਲ ਵੀ ਮਨਪ੍ਰੀਤ ਨਾਲ ਪਹਿਲਾਂ ਮੰਗਿਆ ਗਿਆ ਸੀ।
ਅੱਛਾ।
ਹਾਂ, ਤੇ ਫਿਰ ਜਦੋਂ ਹੁਣ ਉਹਦੇ ਨਾਲ ਰਿਸ਼ਤਾ ਛੁੱਟ ਗਿਆ ਤੇ ਇਹਦੇ ਨਾਲ ਵਿਆਹ ਹੋ ਗਿਆ, ਤੇ ਫਿਰ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ।
ਯਾਰ ਭਾਬੀ ਜੀ, ਰਿਸ਼ਤਾ ਨਾ ਟੁੱਟਾ ਹੋਏ, ਕੋਈ ਲੰਘਣ ਡਿਆ ਰਾਹ, ਬੰਦਾ ਮਰਦਾ ਦੱਸ ਹੀ ਦਿੰਦਾ ਬੰਦਾ।
ਪਰ ਮੇਰੀ ਗੱਲ ਸੁਣ, ਜਦੋਂ ਰਿਸ਼ਤਾ ਛੁੱਟ ਗਿਆ ਜਾਂ ਤੇ ਫਿਰ ਕਰ ਲੈਂਦੇ, ਤੇ ਜੇ ਰਿਸ਼ਤਾ ਛੁੱਟ ਗਿਆ ਤੇ ਫਿਰ ਹੁਣ ਉਹਨੂੰ ਛੱਡਣਾ ਹੀ ਨਹੀਂਗਾ, ਹੁਣ ਉਹਨੂੰ ਹੀ ਫੜ ਚੱਲਦਾ ਮਨਪ੍ਰੀਤ।
ਤੇ ਮੈਂ ਉਹਨੂੰ ਕੀ ਆਖਿਆ ਜੋ ਰਾਹ ਲੰਘੀ ਖਲੋ ਗਈ, ਮੈਨੂੰ ਜਾਨ ਬਚਾਤੀ, ਮੈਂ ਕੀ ਕਹਿ ਤਾ ਉਹਨੂੰ?
ਉਦੋਂ ਰਿਸ਼ਤਾ ਕਿਉਂ ਛੱਡਿਆ? ਜਾਂ ਤੇ ਰਿਸ਼ਤਾ ਕਰ ਲੈਂਦੇ ਤੇ ਜੇ ਛੱਡਤਾ ਤੇ ਫਿਰ ਖਤਮ ਕਰੋ।
ਤੇ ਗੱਲਾਂ ਤੇ ਕਈ ਭੈਣ ਜੀ ਹੋ ਜਾਂਦੀਆਂ ਗੱਲਾਂ ਬਾਤਾਂ।
ਕਾਹਦੀਆਂ ਗੱਲਾਂ ਬਾਤਾਂ ਭੈਣ ਜੀ ਹੋਣਗੀਆਂ, ਮੈਨੂੰ ਨਹੀਂ ਪਤਾ ਕਾਹਦੀਆਂ ਗੱਲਾਂ ਬਾਤਾਂ ਹੋਣਗੀਆਂ।
ਕਈਆਂ ਥਾਂ ਤੇ ਛੁੱਟਦੇ ਜਾਂ ਧੀਆਂ ਪੁੱਤ ਹੋਣ ਨਾ, ਕਈਆਂ ਥਾਂ ਤੇ ਛੁੱਟਦੇ ਤੇ ਕਈਆਂ ਥਾਂ ਤੋਂ ਬਣਦੇ।
ਹਾਂ।
ਮੰਮੀ ਜੀ,
ਛੁੱਟਿਆ ਗਿਆ ਤੇ ਕੰਮ ਮੁੱਕ ਗਿਆ, ਫਿਰ ਹੁਣ ਉਹਨੂੰ ਕੋ ਨਾਲ ਨਾਲ
ਉਹ ਤੇ ਰੱਬੀ ਲਾਗੋਂ ਦੀ ਲੰਘ ਗਈ ਤੇ ਲੰਘਣ ਡਏ ਤੇ ਉਹਨੇ ਪਿਆ ਵੇਖ ਲਿਆ ਤੇ ਉਹਨਾਂ ਗੱਡੀ ਖਲਿਆਰ ਦਿੱਤੀ।
ਉਹਨੇ ਵੇਖਣਾ ਹੀ ਪਿਆ। ਭੈਣ ਜੀ, ਇਹ ਗੱਲਾਂ ਬਣਾ ਬਣਾ ਦੱਸਦੇ।
ਉੱਥੇ ਤੇ ਦੱਸਦੇ ਕਿਤੇ ਇੰਨਾ ਮੁਲਕ ਇਕੱਠਾ ਹੋਇਆ ਵਾ।
ਸਾਨੂੰ ਤੇ ਨਹੀਂ ਪਤਾ, ਤੁਹਾਡਾ ਫਰਜ਼ ਬਣਦਾ ਹੀ ਫੋਨ ਕਰਨ ਦਾ।
ਮੰਮੀ, ਤੁਸੀਂ ਚੁੱਪ ਕਰੋ, ਉਹਦਾ ਪੂਰਾ ਇਰਾਦਾ ਤਲਾਕ ਲੈਣ ਦਾ ਵਾ। ਇਹਨਾਂ ਆਪਣੀ ਕੁੜੀ ਨਹੀਂ ਵਸਾਉਣੀ ਤੇ ਨਹੀਂ ਵਸਾਉਣੀ, ਸਿੱਧੀ ਗੱਲ ਵਾ।
ਵਸਾਉਣੀ ਤੇ ਪੁੱਤ ਇੱਥੇ ਹੀ ਆ, ਇਹ ਨਾ ਗੱਲ ਤੂੰ ਸਮਝੀ ਸੋਚੀ ਆਪਣੇ ਦਿਮਾਗ ਹਾਂ, ਵਸਾਉਣੀ ਵੀ ਇੱਥੇ ਆ।
ਤੇ ਮੈਂ ਨਹੀਂ ਉਹ ਰੱਖਣੀ, ਸਿੱਧੀ ਗੱਲ ਹੀ। ਤੇ ਮੈਂ ਨਹੀਂ ਉਹ ਰੱਖਣੀ।
ਤੇਰੀ ਜ਼ਰੂਰਤ ਹੈ ਵੀ ਤੂੰ ਨਹੀਂ ਰੱਖਣੀ?
ਹਾਂ, ਮੈਂ ਹੈਗੀ ਆ।
ਕੋਈ ਨਹੀਂ ਪੁੱਤ, ਇਹ ਵੀ ਵੇਖ
ਕੋਈ ਗੱਲ ਨੀ, ਜੋ ਕਰਨਾ ਤੇ ਕਰ ਲਿਓ।
ਠੀਕ ਆ।
ਮੰਮੀ, ਮੈਂ ਨਹੀਂ ਉਹ ਰੱਖਣੀ, ਉਹ ਸਵਾਰਨੀ ਹੈ।
ਵੇਖ ਲਓ ਇਹਦੀ ਅਕਲ, ਇਹਦੀ ਬੋਲੀ।
ਤੁਸੀਂ ਤਾਂ ਫਿਰ ਸ਼ੱਕ ਕਰੀ ਜਾਂਦੇ ਕਰੀ ਜਾਂਦੇ ਹੋਏ ਤੇ ਜਾਨ ਮਸਾਂ ਬਚੀ ਆ।
ਨਹੀਂ, ਵੇਖ ਲਓ ਇਹਦੀ ਅਕਲ, ਇਹਦੀ ਬੋਲਣੀ ਵੇਖੋ ਕਿੱਥੋਂ ਬੋਲਣ ਡਿਆ ਏ।
ਤੇ ਫਿਰ ਨਿਆਣਾ ਵਾ, ਨਿਆਣੇ ਨੇ ਫਿਰ ਬੋਲਣਾ ਹੀ ਆ। ਫਿਰ ਭੈਣ ਜੀ ਕੀ ਕਰੀਏ?
ਭੈਣ ਜੀ
ਜਿਹਦੇ ਮੂੰਹ ਗਾੜੀ ਹੁਣ ਤੇਰੇ ਅਸੀਂ ਮੂੰਹ ਗਾੜੀ ਹੱਥ ਦੇਈਏ ਕਿ ਉਹਦੇ ਦੇਈਏ ਜਾਂ ਫਿਰ ਤੇਰੀ ਕੁੜੀ ਦੇ ਦੇਈਏ?
ਵੇਖ ਲਓ ਇਹਦੀ ਰਿਸਪੈਕਟ ਕਿੰਨੀ ਕਰਨ ਡਿਆ ਏ ਘਰ ਆਇਆਂ ਦੀ, ਹਨਾ? ਕਿੰਨੀ ਕੂਣੀ ਸੋਹਣੀ ਐ ਇਹਦੀ।
ਨਹੀਂ, ਤੁਸੀਂ ਪਤਾ ਨਹੀਂ ਲਿਆ ਉਹ
ਸਾਨੂੰ ਪਤਾ ਤੇ ਪਤਾ ਹੀ ਤੇ ਪਤਾ ਕਿੱਦਾਂ ਲੈਣਾ ਸੀ?
ਤੇ ਆਣ ਕੇ ਤੁਸੀਂ ਉਹ ਦੂੜਾ ਸਾਡੇ ਤੇ ਰੋਹ ਪਾਉਣ ਡਏ।
ਨਹੀਂ, ਤੇ ਸਾਨੂੰ ਪਤਾ ਹੀ ਨਹੀਂ ਵੀ ਕੀ ਹੋਇਆ, ਤੁਹਾਡਾ ਫਰਜ਼ ਨਹੀਂ ਬਣਦਾ ਫੋਨ ਕਰਨਾ?
ਤੇ ਜਦੋਂ ਹੁਣ ਅਸੀਂ ਤੈਨੂੰ ਦੱਸ ਦਿੱਤਾ ਵਾ ਤਾਂ ਤੁਸੀਂ ਫੇਰ ਗਾਂਹ
ਪਤਾ ਕਿ ਵੇਖ ਲਾ ਹੁਣ ਬਾਰ ਬਾਰ ਆਂਦਾ ਨਾ ਵੀ ਮੈਂ ਨਹੀਂ ਰੱਖਣੀ, ਇਹਦਾ ਮਨ ਵਾ ਤਲਾਕ ਕਰਨ ਦਾ ਤੇ ਮਨਪ੍ਰੀਤ ਨਾਲ ਫਿਰ ਵਿਆਹ ਕਰਨ ਦਾ। ਇਹਦੀ ਨੀਤ ਆ ਵਾ ਵਿੱਚੋਂ।
ਮਾਸੀ ਜੀ, ਹੁਣ ਮੇਰੀ ਗੱਲ ਸੁਣੋ, ਜਦੋਂ ਮਨਪ੍ਰੀਤ ਨੇ ਫੋਨ ਚੁੱਕਿਆ ਸੀ ਨਾ, ਸਿੱਧਾ ਅਮਨ ਕਹਿੰਦੀ ਵੀ ਤੂੰ ਫੋਨ ਕਿਉਂ ਚੁੱਕਿਆ, ਤੂੰ ਇੱਥੇ ਕਿੱਦਾਂ ਪਹੁੰਚ ਗਈ, ਵੀ ਕੀ ਗੱਲ ਆ, ਮੰਨੇ ਦਾ ਫੋਨ ਆ, ਉਹਨੂੰ ਫਿਕਰ ਹੋਣਾ ਚਾਹੀਦਾ, ਉਹ ਇੱਥੇ ਆਉਂਦੀ, ਉਹਨੂੰ ਪੁੱਛਦੀ।
ਹਾਂਜੀ। ਬਾਰ-ਬਾਰ ਲਾਵੇ ਚੁੱਕੇ, ਬਾਰ-ਬਾਰ ਲਾਵੇ ਚੁੱਕੇ ਮਨਪ੍ਰੀਤ, ਉਹਨੂੰ ਇਸੇ ਗੱਲ ਦਾ ਸ਼ੱਕ ਪੈ ਗਿਆ।
ਤੇ ਮੈਂ ਵੀ ਤੇ ਉਹ ਗੱਲ ਕਰਨੀ, ਸ਼ੱਕ ਤੇ ਪੈ ਗਿਆ, ਉਹ ਸ਼ੱਕ ਪਾ ਲਿਆ, ਪਰ ਇਹ ਨਹੀਂ ਸੋਚਿਆ ਵੀ ਉਹਨੂੰ ਪੁੱਛ ਹੀ ਲਵੇ ਤੂੰ ਇੱਥੇ ਕਿੱਦਾਂ ਪਹੁੰਚ ਗਈ ਤੇ ਤੇਰੇ ਕੋਲ ਇਹਦਾ ਫੋਨ ਕਿੱਦਾਂ ਆ ਗਿਆ।
ਹੁਣ ਜੇ ਮੈਂ ਉਹਦੀ ਗੱਲ ਸੁਣਨੀ ਹੈ ਤੇ ਉਹ ਨਹੀਂ ਕੋਈ ਗੱਲ ਫੜਾਉਂਦੀ, ਤੇ ਜੇ ਮੈਂ ਇਹਦੀ ਸੁਣਨੀ ਹੈ ਤੇ ਵੇਲਾ ਇਹ ਕਿੱਦਾਂ ਡਿਆ ਬੋਲਣ।
ਨਹੀਂ, ਜਦੋਂ ਮਨਪ੍ਰੀਤ ਚੁੱਕਦੀ ਸੀਗੀ, ਉਹ ਫੋਨ ਕਿਉਂ ਕੱਟਦੀ ਸੀ ਗੱਲ?
ਉਹ ਤਾਂ ਗੱਲ ਆ
ਉਹ ਫੇਰ ਲਾਉਂਦੀ, ਫੇਰ ਚੁੱਕਦੀ।
ਉਹਨੂੰ ਨਹੀਂ, ਉਹਨੂੰ ਪੁੱਛਦੀ ਵੀ ਤੂੰ ਕੀ ਆਇਆ, ਇਹ ਮੰਨੇ ਦਾ ਫੋਨ ਵਾ ਤੇ ਤੇਰੇ ਕੋਲ ਕਿਸ ਤਰ੍ਹਾਂ ਆਇਆ?
ਇੱਥੇ ਹਾਂ।
ਇਹੋ ਤੇ ਗੱਲ ਹੋਣਾ।
ਇੰਨੀ ਗੱਲ ਤੇ ਤੇਰੀ ਕੁੜੀ ਪੁੱਛ ਸਕਦੀ ਨਾ।
ਕੀ ਪੁੱਛਦੀ ਕੁੜੀ ਵੀ ਤੇ ਕੀ ਨਾ ਪੁੱਛਦੀ। ਹੁਣ ਕੁੜੀ ਇਸੇ ਗੱਲ ਨੂੰ ਲੈ ਕੇ ਬਹਿ ਗਈ ਆ ਵੀ ਇਹਦਾ ਫੋਨ ਉਹਦੇ ਕੋਲ ਕਿੱਦਾਂ ਆਇਆ।
ਆਹੋ, ਤੁਸੀਂ ਕੁੜੀ ਦੀ ਕਰਦੇ
ਹੁਣ ਮਾਸੀ ਜੀ, ਗੱਲ ਤੇ ਤੁਸੀਂ ਆਪਣੀ ਕੁੜੀ ਦੀ ਕਰਨੀ ਆ, ਅਸੀਂ ਭਾਈ ਜਿੰਨੇ ਮਰਜ਼ੀ ਸੱਚੇ ਹੋਈਏ।
ਬਾਊ, ਮੈਂ ਹੱਕ ਦੀ ਗੱਲ ਕਰਾਂਗੀ, ਕੁੜੀ ਦੀ ਵੀ ਨਹੀਂ ਜ਼ਿਆਦਾ ਮੈਂ ਕਰਨੀ, ਜਿਹੜੀ
ਅਸੀਂ
ਜਿਹੜੀ
ਹੱਕ ਵਾ ਉਹ ਕਰਾਂਗੀ।
ਬੇਹੱਕੀ ਨਹੀਂ ਕਰਨੀ ਹੈ।
ਨਾ ਜਿਹੜੀ ਤੁਸੀਂ ਗੱਲ ਕਰਦੇ ਨਾ, ਮਨਪ੍ਰੀਤ ਨੇ ਜ਼ਹਿਰ ਕਿੱਦਾਂ ਚੂਸ ਲਿਆ ਜੋਗੀਆਂ ਦੀ ਕੁੜੀ, ਗੱਲ ਜੋਗੀਆਂ ਦੀ ਨਹੀਂ ਹੁੰਦੀ, ਗੱਲ ਇਹ ਹੈ ਵੀ ਥੋੜਾ ਬਹੁਤਾ ਬੰਦੇ ਦੇ ਮਨ 'ਚ ਪਿਆਰ ਹੋ ਜਾਂਦਾ ਵਾ।
ਹਾਂ। ਹਾਂ। ਪਰ ਕਿਸੇ ਨੂੰ ਪੁੱਛ ਕੇ ਵੇਖ ਲੈ, ਕੋਈ ਵੀ ਇੱਥੇ ਸਾਡੇ ਘਰਾਂ ਦੇ ਵਿੱਚ ਕਿਤੇ ਲਾਗੇ ਛਾਗੇ ਕਦੀ ਇਹ ਨਹੀਂ ਮੈਂ ਵੇਖਿਆ ਵੀ ਕੋਈ ਜ਼ਹਿਰ ਹੀ ਚੂਸ ਲੇਗਾ। ਜ਼ਹਿਰ ਤੇ ਜੋਗੀ ਚੂਸਦੇ ਆ ਫਿਰ, ਹਨਾ।
ਮਾਸੀ ਜੀ, ਮੈਂ ਵੀ ਬੜੀਆਂ ਫਿਲਮਾਂ ਵੇਖੀਆਂ ਵਾ, ਫਿਲਮਾਂ ਦੇ ਵਿੱਚ ਏਦਾਂ ਹੀ ਕਰਦੇ ਆ, ਜ਼ਹਿਰ ਚੂਸ ਲੈਂਦੇ ਆ।
ਫਿਲਮਾਂ 'ਚ ਤੇ ਰੀਅਲ ਜ਼ਿੰਦਗੀ 'ਚ ਬਹੁਤ ਫਰਕ ਆ, ਇਹ ਨੀ ਤੈਨੂੰ ਪਤਾ?
ਪਤਾ ਤਾਂ ਹੈਗਾ ਵਾ, ਉਹ ਵੀ ਕੁੜੀਆਂ ਅੱਜ ਕੱਲ ਬੜੀਆਂ ਫਿਲਮਾਂ ਵੇਖਦੀਆਂ, ਉਹਨੇ ਵੀ ਵੇਖ ਕੇ ਤੇ ਉਹ ਹੂੜ ਮੱਤ ਕਰ ਲਈ, ਉਹਨੇ ਵੀ ਚੂਸ ਲਿਆ।
ਹੂੰ। ਫਿਲਮਾਂ 'ਚ ਜ਼ਹਿਰ ਚੂਸਦੇ ਆ, ਉਹ ਕੈਮਰਿਆਂ ਟਰੈਕ ਹੁੰਦਾ, ਉਹ ਜ਼ਹਿਰ ਨਹੀਂ ਚੂਸਦੇ, ਨਾ ਉਹ ਸੱਪ ਲੜਦੇ ਆ ਤੇ ਨਾ ਉਹ ਜ਼ਹਿਰ ਚੂਸਦੇ ਆ। ਇਹ ਜ਼ਿੰਦਗੀ ਰੀਅਲ ਆ।
ਠੀਕ ਆ ਮਾਸੀ ਜੀ, ਜੇ ਤੁਸੀਂ ਨਹੀਂ ਮੰਨਣਾ ਫਿਰ ਤੁਹਾਡੀ ਮਰਜ਼ੀ ਆ। ਉਹਨੇ ਤੁਹਾਡੇ ਮੁੰਡੇ ਦੀ ਜਾਨ ਬਚਾਈ ਆ ਤੇ ਅਸੀਂ ਉਹਨੂੰ ਹੁਣ ਫਿਰ ਉਹਦਾ ਵਿਚਾਰੀ ਦਾ ਪਤਾ ਵੀ ਨੀ ਸਾਡੇ ਕੋਲ ਲਿਆ।
ਆਹ ਲਓ ਪਤੇ, ਹੁਣ ਤੁਸੀਂ ਕਰਨਾ ਪਤੇ ਹੀ ਲੈਣੇ, ਉਹਦੇ ਪਤੇ ਲੈਣੇ, ਲੈਂਦੀਆਂ ਰਹੋ ਪਤੇ ਜਾ ਕੇ ਤੁਸੀਂ ਉਹਦੇ। ਇੱਧਰ ਭਾਵੇਂ ਘਰ ਕੁੱਟਿਆ ਜਾਏ, ਪਤੇ ਲਓ ਤੁਸੀਂ।
ਤੇ ਜਿੰਨੇ ਸਾਡਾ ਪੁੱਤ ਬਚਾਇਆ ਵਾ, ਸਾਡਾ ਫਰਜ਼ ਤਾਂ ਬਣਦਾ ਪਤਾ ਲੈਣ।
ਆਹੋ ਤੇ ਲੈ ਆਓ ਫਿਰ।
ਆਹੋ, ਤੇ ਜਾਣਾ ਹੀ ਆ ਤੇ ਲੈਣ, ਸਾਡੇ ਤਾਂ ਆਓ ਜਾਈ ਬੜੀ ਅੱਗੇ ਘਰ।
ਆਹੋ, ਲੈ ਆਓ ਪਤਾ ਤੇ
ਤੇ ਦੂਜਾ ਆਣ ਕੇ ਤੁਸੀਂ ਸਾਡਾ ਦਿਮਾਗ ਖਰਾਬ ਕਰਕੇ ਰੱਖ ਦਿੱਤਾ।
ਇਹ ਨਾ ਵੇਖਿਓ ਵੀ ਆਪਣਾ ਘਰ ਕਿੱਦਾਂ ਬਚਦਾ ਵਾ, ਬਸ ਉਹ ਪੁੱਟ ਲਓ ਤੇ ਲੈ ਆਓ ਪਤੇ।
ਪਰ ਮਾਸੀ ਜੀ, ਤੁਹਾਡਾ ਵੀ ਫਰਜ਼ ਬਣਦਾ ਸੀ, ਤੁਸੀਂ ਇਕੱਲੇ ਕਿਉਂ ਆਏ? ਤੁਸੀਂ ਅਮਨ ਨੂੰ ਨਾਲ ਲੈ ਕੇ ਆਉਂਦੇ, ਉਹਨੂੰ ਵੀ ਪੁੱਛਦੇ ਤੇ ਇਹਨੂੰ ਵੀ ਪੁੱਛਦੇ।
ਉਹ ਰੋਈ ਜਾਂਦੀ ਸੀਗੀ, ਉਹ ਰੋਈ ਜਾਂਦੀ ਬਾਰ ਬਾਰ ਤੇ ਮੈਂ ਕਿਹਾ ਮੈਂ ਜਾਂਦੀ ਹਾਂ।
ਆਹੋ, ਕੁੜੀਆਂ ਰੋਂਦੀਆਂ ਹੀ ਹੁੰਦੀਆਂ ਵਾ ਫਿਰ, ਹੋਰ ਕੁੜੀਆਂ ਕੀ ਕਰਨ।
ਹੁਣ ਉਹਦੀ ਸੁਣਨੀ ਹੈ ਤੇ ਉਹ ਇੱਕ ਪਾਸੇ ਰੋਂਦੀ ਹੈ, ਇਹਦੀ ਸੁਣਨੀ ਹੈ ਤੇ ਇਹ ਇੱਕ ਪਾਸੇ, ਮੈਂ ਕਿਹਨੂੰ ਆਖਾਂ ਸੱਚਾ?
ਚਲੋ ਮਾਸੀ ਜੀ ਬਹੋ, ਮੈਂ ਤਾਂ ਚਾਹ ਬਣਾ ਕੇ ਲਿਆਉਂਦੀ।
ਰਹਿਣ ਦੋ ਚਾਹ, ਤੁਹਾਡੀ ਚਾਹ ਤੋਂ ਬਗੈਰ ਮੈਂ ਉਦਾਂ ਹੀ ਚੰਗੀ ਹਾਂ। ਮੈਂ ਚੰਗੀ ਹਾਂ ਤੁਹਾਡੀ ਚਾਹ ਤੋਂ ਬਿਨਾਂ, ਪਿਆਲਦੀਆਂ ਬੜੀਆਂ ਤੁਸੀਂ ਚਾਹਾਂ ਮੈਨੂੰ।
ਵੇਖ ਲਓ, ਸੱਚੇ ਦੇ ਸੱਚੇ।
ਹਾਏ, ਮੈਂ ਥੋੜੀ ਜਿਹੀ ਬਣਾ ਲਿਆਉਂਦੀ ਆ।
ਨਹੀਂ, ਕੋਈ ਗੱਲ ਨੀ, ਰਹਿਣ ਦੋ। ਇਹ ਨਾ ਦੇ ਚੋਂ ਤੁਸੀਂ ਗੱਲ ਭੈਣ ਜੀ ਕੱਢਿਓ ਵੀ ਮੈਂ ਹੀ ਇੱਥੇ ਨਹੀਂ ਵਸਣੀ, ਵਸਾ ਕੇ ਇੱਥੇ ਦੱਸਾਂਗੀ ਮੈਂ। ਚੰਗਾ।
ਚਲੋ ਜਦੋਂ ਟਾਈਮ ਆਊ ਵੇਖੀ ਜਾਊ।
ਆਹੋ, ਇੱਥੇ ਵਸਾਉਣੀ ਵੀ ਮਨਪ੍ਰੀਤ ਆ ਜਾਏਗੀ ਤੇ ਇਹ ਚੱਲ ਜਾਏਗੀ, ਵਿਆਹ ਕੇ ਘੱਲੀ ਆ।
ਸਾਡਾ ਪੁੱਤ ਕਿਤੇ ਮਸਾਂ ਬਚਿਆ ਤੇ ਆਣ ਕੇ ਸਾਡੇ ਉੱਤੇ ਸਗੋਂ ਰੋਹ ਪਾਉਣ ਲੱਗ ਪਏ ਆ। ਕਿ ਇਹ ਨੀ ਆਖਿਆ ਵੀ ਚੱਲ ਪੁੱਤ ਚੰਗਾ ਹੋਇਆ ਤੂੰ ਬਚ ਗਿਆ।
ਹੂੰ। ਪੁੱਤ ਨੂੰ ਅਕਲ ਵੀ ਮਾਸਾ ਦਓ, ਇਹ ਵੀ ਦੱਸੋ ਨਹੀਂ।
ਆਪਣੀ ਧੀ ਨੂੰ ਦਿੱਤੀ ਆ।
ਜੀ ਜਦੋਂ ਬਿਲਕੁਲ ਮੰਗਣੀ ਹੋ ਗਈ, ਮੰਗਣੀ ਛੁੱਟ ਗਈ, ਟੁੱਟ ਗਈ, ਹੁਣ ਮਨਪ੍ਰੀਤ ਦਾ ਹੀ ਜੱਪ ਜੱਪੀ ਜਾਣਾ ਮਸਲਾ।
ਤੇ ਜਿੰਨੇ ਬਚਾਇਆ ਸੀ ਉਹਦਾ ਹੀ ਨਾਂ ਲੈਣਾ ਵਾ। ਅਸੀਂ ਹੁਣ ਕੀ ਕਰੀਏ?
ਗੱਲ ਤੇ ਫਿਰ ਹੋ ਕੇ ਪਾ ਲਓ ਫਿਰ ਮਨ। ਜਦੋਂ ਛੁੱਟ ਗਈ, ਗੱਲ ਖਤਮ ਹੋ ਗਈ।
ਆਹ,
ਤੇ ਜੇ ਇੰਨਾ ਹੀ ਤੁਹਾਨੂੰ ਦਰੇਗ ਆਉਂਦਾ ਤੇ ਫਿਰ ਉਦੋਂ ਹੀ ਵਿਆਹ ਕੇ ਲਿਆਂਦੇ, ਛੱਡੀ ਕਿਉਂ ਨੀ?
ਤੁਸੀਂ ਸ਼ੱਕ ਕਰੀ ਜਾਂਦੇ ਹੀ ਇਹੋ ਗੱਲ।
ਨਹੀਂ ਛੱਡਿਆ ਕਿਉਂ ਰਿਸ਼ਤਾ ਉਦੋਂ ਹੀ ਲਿਆਂਦੇ ਤੁਸੀਂ।
ਮਾਸੀ ਜੀ, ਹੁਣ ਏਦਾਂ ਨਾ ਜਾਇਓ, ਚਾਹ ਪੀ ਕੇ ਜਾਇਓ, ਬਹਿ ਜਾਓ 2 ਮਿੰਟ।
ਜੇ ਅਸੀਂ
ਬੜੀਆਂ ਕੀਤੀਆਂ ਤੁਹਾਡੀਆਂ ਮੈਂ ਚਾਹਾਂ। ਪੀਓ ਤੁਸੀਂ ਜਾ ਕੇ, ਮਨਪ੍ਰੀਤ ਨੂੰ ਪਿਆਓ।
ਰੋਅਬ ਪਾਉਣ ਲੱਗ ਪਈ, ਇਹ ਨਹੀਂ ਤੂੰ ਪੁੱਛਿਆ ਵੀ ਕੀ ਹੋਇਆ ਵਾ ਤੇ ਕੀ ਨਹੀਂ ਹੋਇਆ।
ਮੰਮੀ।
ਹੁਣ ਜਿਹਨੇ ਬਚਾਇਆ ਸੀ ਉਹਦਾ ਹੀ ਨਾਂ ਲੈਣਾ ਵਾ। ਇਹ ਭੁੜਕਦੀ ਆ, ਭੁੜਕਦੀ ਰਵੇ ਫਿਰ।
ਮੰਮੀ, ਹੁਣ ਚਾਹ ਵੀ ਨਹੀਂ ਘੁੱਟ ਪੀ ਕੇ ਗਈ, ਹੁਣ ਅਮਨ ਨੇ ਹੋਰ ਗੁੱਸਾ ਕਰਨ ਡੈ ਪੈਣਾ ਈ।
ਗੁੱਸਾ ਕਰਨ ਡੈ ਪੈਣਾ ਤਾਂ ਕਰਨ ਦੇ। ਅਮਨ ਨੂੰ ਕਿਹੜੀ ਅਕਲ ਆਈ ਹੈ ਨਾਲ ਆਉਂਦੀ, ਮਾਂ ਨੂੰ ਲੜਨ ਤੇ ਘਲਾਤਾ ਉਹਨੇ।
ਮਾਸੀ ਜੀ, ਕੀ ਗੱਲ ਹੋ ਗਈ, ਤੁਰ ਵੀ ਪਏ ਜੇ?
ਹੋਰ ਚੱਲੀਏ ਕਿੱਥੇ, ਹੁਣ ਕੀ ਕਰਨਾ ਰਹਿ ਕੇ?
ਤੇ ਅਮਨ ਨੂੰ ਨੀ ਲਿਆਂਦਾ ਨਾਲ?
ਲੜ ਗਿਆ ਅਮਨ ਨੂੰ ਵੀ ਸੱਪ, ਮਰ ਗਈ ਅਮਨ ਵੀ। ਉਹਨੂੰ ਵੀ ਲੜ ਗਿਆ ਨਾਲ ਹੀ।
ਗੱਲ ਕੀ ਹੋਈ ਜੇ?
ਕੁਛ ਨਹੀਂ ਹੋਈ ਗੱਲ, ਜਾ ਕੇ ਪੁੱਛ ਲੈ ਇਹਨਾਂ ਨੂੰ।
ਹੈਂ, ਚੱਕਰ ਕੀ ਆ? ਜਿਹਨੂੰ ਕਹੋ ਉਹ ਪੁੱਠਾ ਹੀ ਜਵਾਬ ਦਿੰਦਾ ਵਾ। ਇਹ ਅਮਨ ਨੂੰ ਸੱਪ ਲੜ ਗਿਆ। ਚੱਲ ਅੰਦਰ ਜਾ ਕੇ ਪੁੱਛਣਾ ਕੀ ਗੱਲ ਹੋਈ ਆ।
ਮੰਮੀ।
ਹਾਂ।
ਮੈਨੂੰ ਨਾ ਪੈਸੇ ਦਿਓ ਬਾਜ਼ਾਰ ਚੋਂ, ਮੇਰਾ ਸਮਾਨ ਲਿਆਉਣ ਵਾਲਾ ਰਹਿ ਗਿਆ ਵਾ, ਫਿਰ ਦਿਨ ਵੀ ਥੋੜਾ ਹੀ ਰਹਿ ਗਿਆ ਵਾ, ਲੈ ਆਵਾਂ ਸਮਾਨ।
ਤੇਰੇ ਹੁਣ ਕਿਹੜਾ ਸਮਾਨ ਰਹਿ ਗਿਆ ਵਾ?
ਉਹ ਇੱਕ ਮੈਂ ਬੂਟ ਲਿਆਉਣੇ ਮੰਮੀ, ਇੱਕ ਪੈਂਟ ਦਿੱਤੀ ਆ, ਉਹ ਲੰਬੀ ਸੀ, ਉਹ ਕਟਾਈ ਆ ਥੱਲਿਓਂ ਥੋੜੀ ਜਿਹੀ।
ਪਹਿਲਾਂ ਉਹ ਤੇਰੀ ਸਾਹਿਬਾ ਨੂੰ ਮੈਂ ਮਹਿੰਦੀ ਮੂੰਦੀ ਲਵਾ ਕੇ ਲਿਆਈ, ਉੱਤੇ ਖਰਚਾ ਕਰਕੇ ਆਈ ਆ। ਹੁਣ ਤੇਰੇ ਬੂਟ, ਬੂਟ ਉਹੋ ਹੀ ਧੋ ਲਾ ਪੁੱਤ, ਤੈਨੂੰ ਪਤਾ ਵਾ ਪੈਸੇ ਪੂਸੇ ਘਰ ਘੱਟ ਹੀ ਆ ਹੁਣ, ਹਜੇ ਹੈ ਨਹੀਂ ਗੇ, ਆਉਂਦੇ ਫਿਰ ਮੈਂ ਤੈਨੂੰ ਦਊਂਗੀ, ਫੇਰ ਤੂੰ ਬੂਟ ਲੈ ਆਈਂ। ਆ ਹੁਣ ਸਾਰ ਤੂੰ ਜਿੱਦਾਂ ਸਰਦਾ। ਬੂਟ
ਅੱਛਾ, ਉਹੋ ਹੀ ਬੂਟ ਧੋ ਕੇ ਮੈਂ ਪਾਵਾਂ?
ਪਾ ਲਾ, ਕੋਈ ਗੱਲ ਨਹੀਂ, ਆਪਣਾ ਘਰ ਵੇਖੀਦਾ ਹੁੰਦਾ ਕਾਕਾ, ਕੋਈ ਗੱਲ ਨਹੀਂ ਗਾ।
ਘਰ ਤੇ ਦਿਖਣ ਹੀ ਡਿਆ, ਅੱਖਾਂ ਮੈਂ ਬੰਦ ਨਹੀਂ ਕੀਤੀਆਂ।
ਤੇ ਫਿਰ ਪੈਸੇ ਤੂੰ ਕੀ ਕਰਨੇ ਆ? ਬੂਟ ਕਿਹੜੇ ਖਰਾਬ ਹੋਏ? ਪਿਛਲੀ ਵਾਰ ਤੇ ਤੂੰ ਬੂਟ ਲਏ ਸੀ।
ਪਿਛਲੀ ਵਾਰ ਮਤਲਬ ਕਿ ਸਾਲ ਹੋ ਗਿਆ।
ਨਹੀਂ,
ਤੇ ਪਿਛਲੀ ਵਾਰ ਤੋਂ ਬਾਅਦ ਚ ਕੋਈ ਪ੍ਰੋਗਰਾਮ ਹੀ ਨਹੀਂ ਪਿਆ ਨਾ।
ਨਹੀਂ, ਜਦੋਂ ਤੂੰ ਵਿਆਹ ਗਿਆ ਉਦੋਂ।
ਵਿਆਹ ਪਿਛਲੇ ਸਿਆਲ ਸੀ।
ਉਹ ਕੋਈ ਗੱਲ ਨਹੀਂ, ਧੋ ਲਾ, ਤੂੰ ਕਿਹੜੇ ਪਾਏ ਆ? ਉਦਾਂ ਹੀ ਅੰਦਰ ਡੱਬੇ 'ਚ ਪਏ ਉਹਨਾਂ ਨੂੰ।
ਮਾਤਾ, ਮੈਂ ਨਵੇਂ ਬੂਟ ਲਿਆਉਣੇ ਤੇ ਮੈਂ ਫੇਰ ਜਾਣਾ ਈ, ਨਹੀਂ ਤੇ ਤੁਸੀਂ ਵੀ ਘਰ ਹੀ ਰਹੋਗੀਆਂ।
ਏਦਾਂ ਨਹੀਂ ਕਰੀਦਾ ਹੁੰਦਾ।
ਮੈਂ ਏਦਾਂ ਹੀ ਕਰਨਾ ਈ ਆ।
ਸਾਬੀ, ਨਾਲੇ ਏਦਾਂ ਕਰ, ਜਿਹੜੀ ਤੇਰੀ ਪੈਂਟ ਵਾ ਨਾ ਖਰਾਬ ਹੋਈ ਪਹੁੰਚਿਆਂ ਤੋਂ, ਉਥੋਂ 500 ਰੁਪਇਆ ਪਿਆ, ਵੇਖ ਲੈ ਬਟੂਏ ਮੇਰੇ 'ਚ ਜਿੰਨੇ ਕੁ ਪੈਸੇ ਹੈਗੇ ਈ। ਤੇ ਤੂੰ ਲੈ ਜਾ।
ਪੈਂਟ ਮੈਂ ਲੈ ਲਈ ਅੱਡੇ ਚੋਂ, ਠੀਕ ਆ, ਓਨੇ ਕੁ ਮੇਰੇ ਕੋਲ ਹੈਗੇ ਸੀ। ਉਹ ਲੰਬੀ ਆ, ਉਹਦੇ ਪਹੁੰਚੇ ਕਟਾ ਕੇ ਨਿੱਕੇ ਕਰਾਏ, ਚੱਲ ਉਹਤੇ ਤੇ 20-50 ਰੁਪਈਏ ਵੱਧ ਤੋਂ ਵੱਧ ਲੱਗ ਜਾਣਗੇ।
ਤੇ ਚੱਲ ਫਿਰ 500 ਰੁਪਇਆ ਉੱਥੇ ਪਿਆ, ਉਹ ਲੈ ਜਾ ਤੇ ਜਾ ਕਰਾ ਲਾ, ਜੋ ਲੈਣਾ ਲੈ ਲਾ, ਮੈਨੂੰ ਸਤਾ ਨਾ। ਜਾ ਵੇਖ ਲਾ ਮੇਰੇ ਬਟੂਏ 'ਚ ਕਿੰਨੇ ਕੁ ਪੈਸੇ ਆ, ਮੈਂ ਲੁਕੋਏ ਤੇਰੇ ਕੋਲ ਕਿਤੇ?
ਅੱਛਾ, ਮੈਂ 3-4 ਸਾਲਾਂ ਦਾ ਨਿਆਣਾ ਹੋਣਾ? ਮਾਤਾ, 500 ਰੁਪਈਏ ਦੀਆਂ ਤੇ ਚੰਗੀਆਂ ਜਰਾਬਾਂ ਵੀ ਨਹੀਂ ਆਉਂਦੀਆਂ।
ਤੇ ਜਰਾਬਾਂ ਤੂੰ ਉਹੋ ਹੀ ਪਾ ਲਾ, ਤੂੰ ਹੁਣ ਜਰਾਬਾਂ ਕੀ ਕਰਨੀਆਂ? ਉੱਥੋਂ ਟਾਈਮ ਪਾਸ ਕਰੀਦਾ ਹੁੰਦਾ, ਆਪਣੇ ਘਰ ਨਹੀਂ ਐਵੇਂ ਨਹੀਂ ਤਮਾਸ਼ਾ ਲਾਈਦਾ ਹੁੰਦਾ।
ਕਿਹੜਾ ਟਾਈਮ ਪਾਸ?
ਆਹੋ, ਜਾ ਵੇਖ।
ਇਹੋ ਜਿਹਾ ਟਾਈਮ ਪਾਸ ਕਿਹੜਾ ਕਰਾਂ ਮੈਂ? ਟਾਈਮ ਪਾਸ ਹੀ ਕਰਨ ਡਿਆ।
ਕਿੱਥੋਂ ਪੈਸੇ ਦਵਾਂ ਤੈਨੂੰ? ਕਿੰਨੀ ਕੁ ਮੈਨੂੰ ਕਮਾਈ ਕਰਕੇ ਦੇਣ ਡਏ?
ਕਿਉਂ, ਪੈਲੀ ਦੇ ਆਉਂਦੇ ਨਹੀਂ ਆ?
ਅਜੇ ਕਿੱਥੋਂ ਮਿਲੇ ਪੈਸੇ? ਮਿਲਣਗੇ, ਮੈਂ ਤੈਨੂੰ ਦਊਂਗੀ ਤੇ ਤੂੰ ਲੈ ਆਈਂ ਜੋ ਲਿਆਉਣਾ ਵਾ।
ਅੱਛਾ, ਦਿਖਾ ਲਓ ਮੈਨੂੰ ਅਕਾਊਂਟ ਭਲਾ।
ਆਓ ਈ, ਉੱਥੇ ਸਭ ਕੁਝ ਪਿਆ ਈ, ਵੇਖ ਲਾ, ਅਕਾਊਂਟ ਵੇਖਣੇ ਹੁਣ ਤੂੰ ਮੇਰੇ। ਜਾ, ਜਾ ਕੇ ਪੈਸੇ ਲੈ ਕੇ ਤੇ ਲੈ ਆ ਜੋ ਲਿਆਉਣਾ ਤੂੰ, 500 ਰੁਪਇਆ ਹੋਣਾ ਵਾ ਬਟੂਏ ਚ, ਲੈ ਲਾ।
ਉੱਠ ਖਲੋ।
500 ਦੇ ਮਾਤਾ ਬੂਟ ਨਹੀਂ ਆਉਣੇ, ਮੈਨੂੰ ਰੁਪਈਆ ਦੇ 3000, ਉਹ ਚੋਂ 2400-2500 ਦੇ ਬੂਟ ਆਉਣੇ ਆ ਚੰਗੇ।
ਹਾਏ ਨੀ ਮੈਂ ਮਰ ਗਈ, 3000 ਰੁਪਈਆ! ਮੈਂ ਹੁਣ ਤੇਰੇ ਵਾਸਤੇ ਇੱਕ ਗੱਲ ਵੀ ਜਾਵਾਂ ਹੁਣ ਬਾਹਰ ਕੰਮ ਕਰਨ ਜਾਵਾਂ, ਤੁਹਾਡਾ ਟਾਈਮ ਆ ਤੇ ਮੈਨੂੰ ਰੋਂਦਾ 3000 ਨੂੰ। ਦਫਾ ਹੋਵੋ।
ਆਹੋ, ਮੈਂ ਵੀ ਹੁਣ 200 ਰੁਪਈਏ ਵਾਲੀ ਜੁੱਤੀ ਲੈ ਕੇ ਆਵਾਂ ਹਨਾ। ਉੱਥੋਂ ਮੈਂ ਉਹਨੂੰ ਹੀ ਜਾ ਕੇ ਉੱਥੇ ਮੋਚੀ ਨੂੰ ਕਹਿ ਦਿੰਦਾ, ਭਰਾ ਤੇਰੇ ਕੋਲ ਕੋਈ ਗੰਢਣੇ ਆਈ ਹੋਣੀ, ਉਹ ਪਵਾ ਲਿਆ ਮੈਨੂੰ ਤੇ 200 ਰੁਪਈਆ ਲੈ ਲਾ। ਆਹ ਪਖੰਡ ਬਣਾਇਆ ਮਾਤਾ ਨੇ ਵੀ। ਜਾਓ ਫਿਰ, ਕਿੱਦਾਂ ਜਾਂਦੀਆਂ ਤੁਸੀਂ ਵੀ ਪ੍ਰੋਗਰਾਮ ਤੇ, ਜਾਊਂ ਤੁਹਾਨੂੰ ਲੈ ਕੇ ਨਾਲ ਹੀ।